ਪਿਛਲੇ ਸਾਲ ਦਿੱਤੀ ਸੀ?
ਹਾਂਜੀ।
ਅੱਛਾ, ਚਲੋ ਸ਼ਾਬਾਸ਼, ਠੀਕ। ਬਾਕੀ ਨਵੇਂ ਹੋ ਜਿਹੜੇ ਪਹਿਲੀ ਵਾਰ ਦੇ ਰਹੇ ਹੋ, ਠੀਕ ਹੈ। ਹੁਣ ਛੇਵੀਂ ਤੋਂ ਅੱਠਵੀਂ ਤੱਕ ਪਹਿਲਾ ਦਰਜਾ, ਬੁੱਕਸ ਤੁਹਾਡੇ ਕੋਲ ਹੈਗੀਆਂ ਤਕਰੀਬਨ। ਇਹਦੇ ਦੋ ਪਾਰਟ ਹੁੰਦੇ ਨੇ ਇਸ ਪ੍ਰੀਖਿਆ ਦੇ, ਦੋ ਪਾਰਟ। ਇੱਕ ਪਾਰਟ ਦਾ ਹੋਏਗਾ ਗੁਰ ਇਤਿਹਾਸ ਤੇ ਗੁਰਬਾਣੀ। ਪੇਪਰ ਦੇ ਨਾਮ ਤੋਂ ਪਤਾ ਲੱਗ ਰਿਹਾ ਇਹਦੇ ਵਿੱਚ ਗੁਰੂ ਸਾਹਿਬ ਦਾ ਇਤਿਹਾਸ ਹੈ ਤੇ ਗੁਰਬਾਣੀ ਦਾ ਸਿਲੇਬਸ ਹੈ। ਗੁਰੂ ਇਤਿਹਾਸ ਦੇ ਵਿੱਚ ਪਹਿਲੇ ਪੰਜ ਪਾਤਸ਼ਾਹੀ ਤੁਹਾਡਾ ਸਿਲੇਬਸ ਹੈਗਾ, ਜਿਹੜਾ ਪਹਿਲਾ ਪੇਪਰ ਹੋਏਗਾ। ਜਿਵੇਂ ਫਰਜ਼ ਕਰ ਲਓ, ਡੇਟ ਆ ਜਾਂਦੀ ਹੈ 11 ਤੇ 12 ਨਵੰਬਰ। 11 ਨਵੰਬਰ ਨੂੰ ਗੁਰਬਾਣੀ ਦੀ ਗੁਰ ਇਤਿਹਾਸ ਦਾ ਹੋਏਗਾ ਪੇਪਰ। ਉਹਦੇ ਵਿੱਚ ਗੁਰੂ ਸਾਹਿਬਾਨ ਦਾ ਇਤਿਹਾਸ, ਪੰਜ ਗੁਰੂ ਸਾਹਿਬਾਨ ਦਾ ਤੇ ਗੁਰਬਾਣੀ ਦਾ ਸਿਲੇਬਸ। ਗੁਰਬਾਣੀ ਦਾ ਸਿਲੇਬਸ ਕੀ ਹੈਗਾ? ਜਿਹੜੀਆਂ ਮੈਂ ਗੱਲਾਂ ਕਰ ਰਿਹਾ, ਸਾਰੀਆਂ ਤੁਹਾਡੀ ਕਿਤਾਬਾਂ 'ਚ ਦਿੱਤੀਆਂ ਹੋਈਆਂ, ਤੁਹਾਨੂੰ ਸਮਝਾਉਣਾ। ਗੁਰਬਾਣੀ ਦਾ ਸਿਲੇਬਸ ਤੁਹਾਡਾ ਹੈਗਾ ਜਪਜੀ ਸਾਹਿਬ, ਰਹਿਰਾਸ ਸਾਹਿਬ ਤੇ ਸੋਹਿਲਾ ਸਾਹਿਬ। ਅੱਜ ਸਾਡਾ ਮੇਨ ਮਕਸਦ ਹੈ ਗੁਰਬਾਣੀ ਦੇ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਹੈ। ਗੁਰਬਾਣੀ ਪੜ੍ਹਨੀ ਕਿਵੇਂ ਹੈ, ਗੁਰਬਾਣੀ ਯਾਦ ਕਿਵੇਂ ਕਰਨੀ ਹੈ, ਉਹਦੇ ਬਾਰੇ ਤੁਹਾਨੂੰ ਇਹ ਜਾਣਕਾਰੀ ਦੇਵਾਂਗੇ ਤੇ ਥੋੜ੍ਹਾ ਜਿਹਾ ਸਿਲੇਬਸ ਦੀ ਵੀ ਦੱਸ ਦਈਏ। ਹੁਣ ਜਪਜੀ ਸਾਹਿਬ, ਰਹਿਰਾਸ ਸਾਹਿਬ, ਸੋਹਿਲਾ ਸਾਹਿਬ ਦਾ ਸਿਲੇਬਸ ਹੈ। ਜਪਜੀ ਸਾਹਿਬ ਜਿਹੜਾ ਪਹਿਲੇ ਦਿਨ ਪੇਪਰ ਹੋਣਾ, ਜਪਜੀ ਸਾਹਿਬ ਅਰਥਾਂ ਸਮੇਤ ਹੈ ਔਰ ਰਹਿਰਾਸ ਸਾਹਿਬ, ਸੋਹਿਲਾ ਸਾਹਿਬ ਅਰਥਾਂ ਤੋਂ ਬਗੈਰ ਹੈ। ਠੀਕ ਹੈ। ਹਾਂਜੀ। ਜਿਹੜਾ ਆਪਣਾ ਗੱਲ ਕਰ ਰਹੇ ਸੀ ਆਪਾਂ ਗੁਰਬਾਣੀ ਦੀ, ਜਪਜੀ ਸਾਹਿਬ ਅਰਥਾਂ ਸਮੇਤ ਹੈ ਤੇ ਰਹਿਰਾਸ ਸਾਹਿਬ, ਸੋਹਿਲਾ ਸਾਹਿਬ ਅਰਥਾਂ ਤੋਂ ਬਗੈਰ ਹੈ। ਜਪਜੀ ਸਾਹਿਬ ਤੁਹਾਡਾ ਇਕੱਲਾ 30 ਨੰਬਰ ਦਾ ਹੀ ਹੈ। ਕੀ 10 ਨੰਬਰ ਜਪਜੀ ਸਾਹਿਬ ਅਰਥਾਂ ਬਗੈਰ, 20 ਨੰਬਰ ਦੇ ਅਰਥ ਆਉਣਗੇ ਤੁਹਾਨੂੰ। ਜਿਵੇਂ ਪਹਿਲੀ ਪੌੜੀ ਪੂਰੀ ਕਰਨੀ ਹੈ, ਕੋਈ ਵੀ ਪੌੜੀ ਪੂਰੀ ਕਰਨੀ ਆ ਸਕਦੀ, 20 ਨੰਬਰ ਦੀ ਹੋ ਜਾਏਗੀ। 10 ਨੰਬਰ ਦਾ ਕੋਈ ਪੌੜੀ ਲਿਖੋ, ਜਿਵੇਂ ਇੱਕ ਤੁਕ ਲਿਖੀ, ਅੱਗੋਂ ਪੂਰੀ ਕਰਨੀ। ਤੁਹਾਡੇ ਸਹੂਲਤ ਲਈ ਇਸ ਕਿਤਾਬ ਦੇ ਅੰਦਰ ਤੁਹਾਡਾ ਪੇਪਰ ਦਾ ਸਟਾਈਲ ਬਣਾ ਦਿੱਤਾ ਗਿਆ, ਪੇਪਰ ਕਿਵੇਂ ਦਾ ਆਉਣਾ। ਵਿੱਚ ਕੁਝ ਛੋਟੇ ਸਵਾਲ ਵੀ ਹੁੰਦੇ ਨੇ, ਜਿਵੇਂ ਜਪਜੀ ਸਾਹਿਬ ਦਾ ਪੜ੍ਹਨ ਦਾ ਸਮਾਂ ਕਿਹੜਾ, ਸਵਾਲ ਤੁਹਾਡੇ ਦਿੱਤੇ ਹੋਏ ਨੇ ਇਸ ਕਿਤਾਬ ਦੇ ਵਿੱਚ, ਕਿਤਾਬ ਵੀ ਦਿੱਤੇ ਹੋਏ ਨੇ ਸਵਾਲ ਤੇ ਸਿਲੇਬਸ ਵੀ ਦਿੱਤਾ ਗਿਆ ਪਹਿਲੇ ਪੇਜ ਤੇ, ਤੁਸੀਂ ਚੰਗੀ ਤਰ੍ਹਾਂ ਰੀਡ ਕਰ ਲਓ। ਤੇ ਉਸ ਤੋਂ ਬਾਅਦ ਰਹਿਰਾਸ ਸਾਹਿਬ, ਸੋਹਿਲਾ ਸਾਹਿਬ, ਇੱਕ ਇੱਕ ਸ਼ਬਦ ਉਹਨਾਂ ਦਾ ਆ ਜਾਏਗਾ ਪੂਰਾ ਕਰਨਾ।
ਤੇ ਰਹਿਰਾਸ ਸਾਹਿਬ ਤੇ ਸੋਹਿਲਾ ਸਾਹਿਬ ਜਿਹੜਾ ਹੈ, ਤੇ ਜਪਜੀ ਸਾਹਿਬ ਹੈ, ਕਈਆਂ ਗੁਰਬਾਣੀ ਪਹਿਲਾਂ ਪੜ੍ਹੀ ਨਹੀਂ ਹੁੰਦੀ। ਜੇ ਪੜ੍ਹੀ ਹੈ ਤਾਂ ਪੜ੍ਹਨ ਦਾ ਨੁਕਤਾ ਨਹੀਂ ਹੈਗਾ ਤੁਹਾਡੇ ਕੋਲ ਢੰਗ, ਕਿ ਤੁਸੀਂ ਉਹ ਸਿੱਖ ਲਈ, ਸਿੱਧੀ ਪੜ੍ਹ ਲਈ, ਤੁਹਾਡੇ ਮੂੰਹ ਤੇ ਰਟ ਗਈ। ਲੇਕਿਨ ਤੁਹਾਨੂੰ ਅਸੀਂ ਇਹੋ ਜਿਹਾ ਨੁਕਤਾ ਦੱਸਾਂਗੇ ਇੱਕ ਦੋ ਵੀ ਜਿਹਦੇ ਨਾਲ ਤੁਸੀਂ ਸਾਰੀ ਗੁਰਬਾਣੀ ਪੜ੍ਹ ਸਕਦੇ ਹੋ। ਇਕੱਲੀ ਜਪਜੀ ਸਾਹਿਬ, ਰਹਿਰਾਸ ਸਾਹਿਬ, ਸੋਹਿਲਾ ਸਾਹਿਬ ਨਹੀਂ, ਸਾਰੀ ਸੁਖਮਨੀ ਸਾਹਿਬ, ਸਾਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਉਹ ਨਿਯਮ ਦੇ ਮੁਤਾਬਕ ਤੁਸੀਂ ਪੜ੍ਹ ਸਕਦੇ ਹੋ। ਜਿਵੇਂ ਨਿਯਮ ਹੈਗੇ ਨੇ ਆਪਣੇ ਵਿਆਕਰਨ ਦੇ ਨਿਯਮ, ਗ੍ਰਾਮਰ, ਜਿਵੇਂ ਤੁਹਾਡੀ ਇੰਗਲਿਸ਼ ਹੈ, ਪੰਜਾਬੀ ਹੈ, ਹਿੰਦੀ ਹੈ, ਇਸ ਤਰ੍ਹਾਂ ਗੁਰਬਾਣੀ ਦੀ ਵੀ ਗ੍ਰਾਮਰ ਹੈ। ਗ੍ਰਾਮਰ ਦੇ ਮੁਤਾਬਕ ਇਹ ਤੁਹਾਡਾ ਉਹ ਸਾਰਾ ਸਿਸਟਮ ਚੱਲਦਾ। ਗੁਰਬਾਣੀ ਦੀ ਗ੍ਰਾਮਰ ਦੇ ਨਿਯਮ ਕੀ ਨੇ, ਮੋਟੇ ਨਿਯਮ, ਮੁੱਖ ਨਿਯਮ ਕੀ ਨੇ, ਇੱਕ ਦੋ ਹੈਗੇ, ਉਹ ਤੁਹਾਨੂੰ ਜਾਣਕਾਰੀ ਦੇ ਕੇ ਨਾਲ ਨਾਲ ਤੁਹਾਨੂੰ ਗੁਟਕਾ ਸਾਹਿਬ ਪਕੜਾ ਕੇ ਫਿਰ ਉਹ ਤੁਹਾਨੂੰ ਸਾਰੀ ਇਹ ਦੱਸਾਂਗੇ।